ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਤੇ। ਅੱਜ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਏ ਹਾਂ ਅਸੀਂ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਸਕਿਪ ਨਾ ਕਰੋ। ਇਸ ਨਾਲ ਤੁਹਾਨੂੰ ਫੈਬਰਿਕ ਬਾਰੇ ਔਰ ਜੋ ਹੈ ਸੂਟ ਦਾ ਪ੍ਰਾਈਸ ਹੈ ਉਸ ਬਾਰੇ ਬਿਲਕੁਲ ਵੀ ਪਤਾ ਨਹੀਂ ਚੱਲੇਗਾ। ਅੱਜ ਅਸੀਂ ਬਹੁਤ ਹੀ ਸੁੰਦਰ ਪ੍ਰਿੰਟ ਦੇ ਵਿੱਚ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਗਲੇ ਦਾ ਡਿਜ਼ਾਈਨ। ਇਹ ਦੇਖੋ, ਉੱਪਰ ਸਰੋਸਕੀ ਵੀ ਲੱਗੀ ਹੋਈ ਹੈ। ਇਸ ਤਰ੍ਹਾਂ ਦਾ ਰਹੇਗਾ ਡਿਜ਼ਾਈਨ। ਇਹ ਰਹੇਗਾ ਘੇਰੇ ਦਾ ਡਿਜ਼ਾਈਨ। ਘੇਰੇ ਤੇ ਦੇਖੋ ਇਸ ਤਰ੍ਹਾਂ ਦਾ ਡਿਜ਼ਾਈਨ ਰਹੇਗਾ ਔਰ ਨਾਲ ਇੰਨਾ ਸ਼ਾਨਦਾਰ ਜਿਹੜਾ ਹੈ ਫਲਾਵਰ ਰਹੇਗਾ। ਇਹ ਦੇਖੋ ਤੁਸੀਂ ਕਿੰਨੀ ਪਿਆਰੀ ਲੁੱਕ ਲੱਗ ਰਹੀ ਹੈ ਸੂਟ ਦੀ। ਇਹਦਾ ਜੀ ਜਿਹੜਾ ਫੈਬਰਿਕ ਹੈ ਉਹ ਪਿਓਰ ਰਿਓਨ ਦੇ ਵਿੱਚ ਰਹੇਗਾ। ਇਸ ਤਰ੍ਹਾਂ ਹੀ ਬਾਜੂ ਦੇ ਉੱਪਰ ਰਹਿਣਗੇ ਆ ਡਿਜ਼ਾਈਨ ਰਹੇਗਾ, ਇਸ ਤਰ੍ਹਾਂ ਫਲਾਵਰ ਰਹਿਣਗੇ। ਇਸ ਤਰ੍ਹਾਂ ਦਾ ਜਿਹੜਾ ਆ ਬਾਜੂ ਦੇ ਉੱਪਰ ਜਿਹੜਾ ਡਿਜ਼ਾਈਨ ਰਹੇਗਾ। ਇਹ ਜੀ ਜਿਹੜਾ ਹੈ ਮੈਚਿੰਗ ਸੂਟ ਰਹੇਗਾ, ਪਲੇਨ ਇਹਦੇ ਨਾਲ ਬਾਟਮ ਰਹੇਗੀ। ਇਹ ਦੇਖੋ ਡਿਜ਼ਾਈਨ ਦੇਖੋ ਕਿੰਨੀ ਬਰੀਕੀ ਨਾਲ, ਕਿੰਨਾ ਪਿਆਰਾ ਜਿਹੜਾ ਹੈਗਾ ਆ ਪ੍ਰਿੰਟ ਹੈ ਇਹਦਾ। ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਉੱਪਰ, ਦੇਖੋ ਕਿੰਨਾ ਸੁੰਦਰ ਲੱਗ ਰਿਹਾ ਡਿਜ਼ਾਈਨ ਵਿੱਚ ਨਾਲ ਫਲਾਵਰ ਨੇ। ਇਹ ਰਹੇਗਾ ਇਹਦਾ ਬੈਕ ਸ਼ਰਟ ਦਾ। ਇਹ ਦੇਖੋ ਫਰੰਟ ਤੇ ਵੀ ਫਲਾਵਰ ਹੈ ਔਰ ਜੋ ਬੈਕ ਹੈ ਉਸ ਤੇ ਵੀ ਸੇਮ ਬਾਰਡਰ ਰਹੇਗਾ ਔਰ ਸੇਮ ਨਾਲ ਜਿਹੜਾ ਪਿੱਛੇ ਸੈਂਟਰ ਤੇ ਫਲਾਵਰ ਰਹੇਗਾ। ਆਹ ਦੇਖੋ ਫਰੰਟ ਵੀ ਉਸੇ ਤਰ੍ਹਾਂ ਹੀ ਹੈ, ਗਲਾ ਬਣਿਆ ਹੋਇਆ ਹੈ। ਇਹ ਰਹੇਗੀ ਜੀ ਨਾਲ 2.5 ਮੀਟਰ ਦੀ ਪਿਓਰ ਕਾਟਨ ਦੀ ਨਾਲ ਬਾਟਮ, ਰਿਓਨ ਦਾ ਰਹੇਗਾ ਸ਼ਰਟ ਔਰ ਪਿਓਰ ਕਾਟਨ ਦੀ ਰਹੇਗੀ ਨਾਲ ਬਾਟਮ। ਇਹ ਦੇਖੋ ਹਾਫ ਪਿਓਰ ਦੇ ਵਿੱਚ ਰਹੇਗਾ, ਪਿਓਰ ਦਾ ਦੁਪੱਟਾ ਇਸ ਤਰ੍ਹਾਂ ਦਾ ਰਹੇਗਾ। ਇਹ ਟਾਈ ਐਂਡ ਡਾਈ ਨਹੀਂ ਰਹੇਗਾ ਜੀ, ਇਹ ਸੇਮ ਜੋ ਹੈ ਬਾਟਮ ਦਾ ਕਲਰ ਉਸੇ ਤਰ੍ਹਾਂ ਦਾ ਰਹੇਗਾ ਨਾਲ ਗ੍ਰੀਨ ਕਲਰ ਦੇ ਵਿੱਚ। ਇਹ ਦਿਖਾਉਂਦੇ ਆ ਜੀ ਤੁਹਾਨੂੰ ਅਗਲਾ ਕਲਰ, ਇਹ ਹੈ ਜੀ ਕਾਫੀ ਕਲਰ। ਇਹ ਵੀ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਆ ਅਸੀਂ। ਆ ਦੇਖੋ ਇਹਦੇ ਵਿੱਚ ਡਿਜ਼ਾਈਨ ਸੇਮ ਰਹੇਗੀ ਔਰ ਜਿਹੜਾ ਹੈ ਕਲਰ ਉਹ ਇਹਦੇ ਵਿੱਚ ਅਲੱਗ-ਅਲੱਗ ਚਾਰ ਕਲਰ ਚਾਰਟ ਆਉਣਗੇ। ਇਹ ਰਹੇਗਾ ਗਲੇ ਦਾ ਡਿਜ਼ਾਈਨ। ਗਲੇ ਦੇ ਉੱਪਰ ਦੇਖੋ ਡਿਜ਼ਾਈਨ ਬੜਾ ਵਧੀਆ ਬਣਿਆ ਹੋਇਆ ਹੈ, ਨਾਲ ਉੱਪਰ ਸਰੋਸਕੀ ਲੱਗੀ ਹੋਈ ਹੈ। ਇਹ ਰਹੇਗਾ ਘੇਰੇ ਦੇ ਉੱਪਰ ਫਲਾਵਰ। ਫਲਾਵਰ ਵੀ ਦੇਖੋ ਤੁਸੀਂ ਕਿੰਨੀ ਸਫਾਈ ਦਾ ਜਿਹੜਾ ਹੈ ਇਹ ਪ੍ਰਿੰਟ ਹੈ। ਇਹ ਰਹੇਗਾ ਘੇਰੇ ਦਾ ਡਿਜ਼ਾਈਨ। ਡਿਜ਼ਾਈਨ ਵੀ ਤੁਸੀਂ ਦੇਖੋ ਕਿੰਨੇ ਪਿਆਰੇ ਕਲਰਾਂ ਦਾ ਕੰਬੀਨੇਸ਼ਨ ਹੈ ਇਹ। ਇਸੇ ਤਰ੍ਹਾਂ ਸੇਮ ਜੇ ਜਿਹੜਾ ਹੈਗਾ ਇਹ ਬਾਜੂ ਦਾ ਡਿਜ਼ਾਈਨ ਹੋਏਗਾ। ਆ ਦੇਖੋ ਇਸੇ ਤਰ੍ਹਾਂ ਫਲਾਵਰ ਹੋਣਗੇ ਬਾਜੂ ਦੇ ਵੀ ਉੱਪਰ। ਆ ਦੇਖੋ ਦੂਸਰੀ ਸਾਈਡ ਵੀ ਨਾਲ ਸੇਮ ਪ੍ਰਿੰਟ ਆਏਗਾ ਘੇਰੇ ਵਾਲਾ ਹੀ।
ਆ ਦੇਖੋ, ਹੁਣ ਤੁਹਾਨੂੰ ਬੈਕ ਦਿਖਾਉਂਦੇ ਆ ਇੱਕ ਵਾਰੀ ਫਿਰ ਤੋਂ। ਆ ਦੇਖੋ, ਬੈਕ ਦਾ ਵੀ ਡਿਜ਼ਾਈਨ ਸੇਮ। ਇਹ ਨਹੀਂ ਹੈਗਾ ਕਿ ਜੀ ਫਰੰਟ ਦੇ ਉੱਪਰ ਡਿਜ਼ਾਈਨ ਹੈ ਔਰ ਬੈਕ ਪਲੇਨ ਹੈ, ਇਦਾਂ ਬਿਲਕੁਲ ਨਹੀਂ ਹੈ। ਇਹ ਦਿਖਾਉਂਦੇ ਆ ਜੀ, ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਫਰੰਟ। ਇਹ ਪਿਓਰ ਰਿਓਨ ਹੈ ਜੀ, ਬਿਲਕੁਲ ਮੁਲਾਇਮ ਦੇ ਵਿੱਚ। ਇਹ ਰਹੇਗੀ ਜੀ ਨਾਲ ਪਲੇਨ ਹੈਗੀ ਆ ਪਿਓਰ ਕਾਟਨ ਦੇ ਵਿੱਚ ਜਿਹੜੀ ਹੈ ਬਾਟਮ, ਔਰ ਨਾਲ ਹੈਗਾ ਇਹ ਦੁਪੱਟਾ ਵੀ ਪਿਓਰ ਸਰਦਾਰੀ ਲੁੱਕ ਵਾਲਾ ਹੈਗਾ ਜੀ। ਇਹਦੀ ਪ੍ਰੋਪਰ ਲੈਂਥ ਵਿਡਥ ਹੈ, ਛੋਟਾ ਜਿਹਾ ਨਹੀਂ ਹੈਗਾ ਇਹ। ਲੇਡੀਜ਼ ਜਿਹੜੀਆਂ ਚੰਗੀ ਤਰ੍ਹਾਂ ਇਹਦੀ ਮਾਰ ਸਕਦੀਆਂ ਆ। ਆ ਦੇਖੋ, ਲੈਂਥ ਵੀ ਜੀ ਪੂਰੀ ਹੈ। ਇਸ ਤਰ੍ਹਾਂ ਦਾ ਰਹੇਗਾ ਜੀ ਪੂਰਾ ਸੂਟ। ਇਹ ਦੇਖੋ, ਬਣ ਕੇ ਕਿੰਨਾ ਪਿਆਰਾ ਲੱਗੇਗਾ। ਇਸ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ ਅਸੀਂ ਨੇਵੀ ਬਲੂ ਕਲਰ ਦੇ ਵਿੱਚ। ਦੇਖੋ ਅਗਲਾ ਕਲਰ। ਇਹ ਦੇਖੋ, ਹਰੇਕ ਕਲਰ ਦੀ ਜਿਹੜੀ ਹੈ ਆਪਣੀ ਗੈਟਅਪ ਹੈ। ਇਹ ਵੀ ਦੇਖੋ, ਸੇਮ ਡਿਜ਼ਾਈਨ ਸਾਰਿਆਂ ਦਾ ਸੇਮ ਰਹੇਗਾ, ਜੋ ਜੋ ਕਲਰ ਹੈ ਉਹ ਅਲੱਗ-ਅਲੱਗ ਰਹਿਣਗੇ। ਇਹ ਦੇਖੋ, ਕਿੰਨਾ ਪਿਆਰਾ ਲੱਗ ਰਿਹਾ ਇਹ ਵੀ ਕਲਰ। ਸਾਡੀ ਸ਼ਾਪ ਦਾ ਐਡਰੈਸ ਜਿਹੜਾ ਹੈ ਉਹ ਲਗਾਤਾਰ ਸਕਰੀਨ ਤੇ ਚੱਲ ਰਿਹਾ ਹੈ, ਉੱਥੋਂ ਤੁਸੀਂ ਨੋਟ ਕਰ ਸਕਦੇ ਹੋ। ਔਰ ਨਾਲ ਹੀ ਨਾਲ ਜੋ ਸਾਡਾ WhatsApp number ਹੈ, ਉਹ ਵੀ ਸਾਡਾ ਸਕਰੀਨ ਦੇ ਉੱਪਰ ਸ਼ੋਅ ਹੋ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ WhatsApp ਸਾਡੇ ਨੰਬਰ ਦੇ ਉੱਪਰ ਮੈਸੇਜ ਕਰ ਸਕਦੇ ਹੋ। ਅਗਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਨਵੀਂ ਨਵੀਂ ਵੀਡੀਓਜ਼ ਦੀ ਜਿਹੜੀ ਹੈ ਅਪਡੇਸ਼ਨ ਹੈ ਤੁਹਾਨੂੰ ਲਗਾਤਾਰ ਮਿਲਦੀ ਰਹੇ। ਇਹ ਰਹੇਗਾ ਜੀ ਫਰੰਟ ਦਾ ਡਿਜ਼ਾਈਨ। ਦੇਖੋ ਤੁਸੀਂ, ਕਿੰਨਾ ਪਿਆਰਾ ਲੱਗ ਰਿਹਾ ਹੈ। ਦੇਖੋ, ਇਹ ਦੇਖੋ, ਸੇਮ ਸੇਮ ਡਿਜ਼ਾਈਨ। ਸਾਡੀ ਸ਼ਾਪ ਤੋਂ ਬਿਲਕੁਲ ਤੁਹਾਨੂੰ ਸਾਫ਼ ਸੁਥਰੇ ਹੀ ਕੱਪੜੇ ਮਿਲਣਗੇ। ਆਹ ਦੇਖੋ, ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈਗਾ ਜੀ। ਦੇਖੋ, ਨਾਲ 2.5 ਮੀਟਰ ਦੀ ਬਾਟਮ ਹੈ ਪਿਓਰ ਕਾਟਨ ਦੇ ਵਿੱਚ ਔਰ ਪਿਓਰ ਰਿਓਨ ਦੇ ਵਿੱਚ ਹੈਗਾ ਇਹ ਸ਼ਰਟ। ਔਰ ਇਹ ਰਹੇਗੀ ਜਿਹੜੀ 36 ਗ੍ਰਾਮ ਦੀ ਨਾਲ ਤੁਹਾਡੇ ਚੁੰਨੀ ਰਹੇਗੀ ਸੂਟ ਦੇ ਨਾਲ। ਆ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪੂਰਾ ਸੂਟ। ਤੁਸੀਂ ਦੇਖੋ, ਕਿੰਨਾ ਪਿਆਰਾ ਲੱਗ ਰਿਹਾ ਆ, ਅਲੱਗ ਹੀ ਲੁੱਕ ਨਜ਼ਰ ਆ ਰਹੀ ਹੈ ਸੂਟ ਦੀ। ਸੂਟ ਪਾਇਆ ਵੀ ਜੀ ਫੀਲ ਨਹੀਂ ਹੋਏਗਾ, ਇਸ ਤਰ੍ਹਾਂ ਦਾ ਐਨ ਪਿਓਰ ਮਲਮਲ ਦੇ ਟਾਈਪ ਦੇ ਵਿੱਚ ਸੂਟ ਹੈ ਇਹ। ਇਸ ਦੇ ਨਾਲ ਹੀ ਅਸੀਂ ਅੱਗੇ ਤੁਹਾਨੂੰ ਦਿਖਾਵਾਂਗੇ ਜੀ ਵਾਈਨ ਕਲਰ ਦੇ ਵਿੱਚ, ਜੋ ਲਾਸਟ ਸ਼ੇਡ ਹੈ ਇਹ ਸਾਡੀ ਸੂਟ ਦੀ। ਆ ਦੇਖੋ, ਇੱਕ ਹੀ ਡਿਜ਼ਾਈਨ ਦੇ ਵਿੱਚ ਅਸੀਂ ਤੁਹਾਨੂੰ ਜਿਹੜੇ ਆ ਚਾਰ ਕਲਰ ਦਿਖਾਲੇ ਹਨ। ਇਹ ਲਾਸਟ ਕਲਰ ਹੈ ਵਾਈਨ ਕਲਰ। ਇਹ ਦੇਖੋ, ਕਿੰਨਾ ਪਿਆਰਾ ਲੱਗ ਰਿਹਾ ਹੈ। ਆ ਦੇਖੋ, ਇਸ ਤਰ੍ਹਾਂ ਦਾ ਰਹੇਗਾ ਫਰੰਟ। ਫਿਰ ਤੋਂ ਦਿਖਾਉਂਦੇ ਆ ਤੁਹਾਨੂੰ। ਉਹ ਰਹੇਗਾ ਉੱਪਰ ਗਲੇ ਦਾ ਡਿਜ਼ਾਈਨ। ਕੱਪੜਾ ਵੀ ਜੀ ਪਿਓਰ ਸੌਫਟ ਰਿਓਨ। ਆ ਦੇਖੋ, ਉੱਪਰ ਸਰੋਸਕੀ ਵੀ ਕੀਤੀ ਹੋਈ ਹੈ। ਇਸ ਸੂਟ ਦਾ ਜੀ ਜਿਹੜਾ ਹੈ ਪ੍ਰਾਈਸ ਰਹੇਗਾ 550। 550 ਦੇ ਵਿੱਚ ਤੁਸੀਂ ਇਸ ਸੂਟ ਨੂੰ ਆਪਣਾ ਬਣਾ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਵੀਡੀਓਜ਼ ਜਿਹੜੀ ਬਣਾਈ ਹੁੰਦੀ ਹੈ ਉਹ ਪਸੰਦ ਆਉਂਦੀ ਹੈ, ਸੂਟ ਪਸੰਦ ਆਉਂਦੇ ਆ, ਤਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ, ਤੇ ਤਾਂ ਜੋ ਸਾਨੂੰ ਪਤਾ ਲੱਗ ਸਕੇ ਤੁਹਾਨੂੰ ਸਾਡੇ ਸੂਟ ਕਿਸ ਤਰ੍ਹਾਂ ਦੇ ਲੱਗ ਰਹੇ ਆ, ਕਿਉਂਕਿ ਤੁਹਾਡੇ ਇੱਕ ਇੱਕ ਲਾਈਕ ਨਾਲ ਸਾਡੀ ਮੋਟੀਵੇਸ਼ਨ ਜਿਹੜੀ ਹੈ ਹੋਰ ਵੀ ਵੱਧਦੀ ਹੈ। ਸਾਨੂੰ ਹੋਰ ਵੀ ਹੌਸਲਾ ਮਿਲਦਾ ਆ ਕਿ ਅਸੀਂ ਵੱਧ ਤੋਂ ਵੱਧ ਜਿਹੜੇ ਆ ਸੋਹਣੇ ਸੋਹਣੇ ਸੂਟਾਂ ਦੇ, ਸੋਹਣੇ ਸੋਹਣੇ ਰੰਗਾਂ ਦੀ ਜਿਹੜੀ ਵੀਡੀਓਜ਼ ਆ ਉਹ ਤੁਹਾਡੇ ਤੱਕ ਲੈ ਕੇ ਆਈਏ, ਜਿਨ੍ਹਾਂ ਦੇ ਰੇਟ ਵੀ ਬਿਲਕੁਲ ਵਾਜਿਬ ਹੋਣ, ਤੁਸੀਂ ਆਸਾਨੀ ਨਾਲ ਉਹਨਾਂ ਨੂੰ ਜਿਹੜਾ ਆ ਪਰਚੇਜ਼ ਕਰ ਸਕੋ। ਸਾਡੀ ਸ਼ੋਪ ਤੋਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਡਿਜ਼ਾਈਨਾਂ ਦੇ ਜਿਹੜੇ ਆ ਸੂਟ ਮਿਲ ਜਾਣਗੇ। ਤੁਸੀਂ ਇੱਕ ਵਾਰ ਸਾਡੀ ਸ਼ੋਪ ਦੇ ਉੱਪਰ ਜ਼ਰੂਰ ਵਿਜ਼ਿਟ ਕਰੋ, ਵਿਜ਼ਿਟ ਕਰਕੇ ਦੇਖੋ, ਤੁਹਾਨੂੰ ਜਿਹੜਾ ਹੈ ਬਾਜ਼ਾਰ ਦੇ ਨਾਲੋਂ ਰੇਟ ਦੇ ਵਿੱਚ ਵੀ ਕਾਫੀ ਫਰਕ ਲੱਗੇਗਾ ਔਰ ਕੱਪੜਾ ਵੀ ਬਿਲਕੁਲ ਸਾਨੂੰ ਸਾਫ਼ ਸੁਥਰਾ ਮਿਲੂਗਾ। ਇਸ ਤਰ੍ਹਾਂ ਦਾ ਰਹੇਗਾ ਸੂਟ ਦਾ ਫਰੰਟ। ਇਹ ਦੇਖੋ, ਕਿੰਨੀ ਪਿਆਰੀ ਡਿਜ਼ਾਈਨਿੰਗ ਹੈ। ਆ ਦੇਖੋ, ਇਹ ਰਹਿਣਗੀਆਂ ਬਾਜੂ ਦਾ ਡਿਜ਼ਾਈਨ। ਸੇਮ ਜਿਸ ਤਰ੍ਹਾਂ ਦਾ ਘੇਰਾ ਹੈ, ਉਸੇ ਤਰ੍ਹਾਂ ਦਾ ਜਿਹੜਾ ਡਿਜ਼ਾਈਨ ਹੈ ਉਹ ਬਾਹਾਂ ਦੇ ਉੱਪਰ ਆਏਗਾ। ਇਹ ਦੇਖੋ, ਇਸ ਤਰ੍ਹਾਂ ਦੇ ਪਿਆਰੇ ਪਿਆਰੇ ਜਿਹੜੇ ਫਲਾਵਰ ਹੈ ਉਹ ਆਉਣਗੇ। ਆ ਦੇਖੋ, ਸੂਟ ਸਟਿਚ ਹੋ ਕੇ ਜਿਹੜੀ ਸੂਟ ਦੀ ਹੈ ਉਹ ਅਲੱਗ ਹੀ ਲੁੱਕ ਲੱਗੇਗੀ। ਇਹ ਸੂਟ ਜੀ ਜੋ ਹੈ ਇਹ ਪਿਓਰ ਰਿਓਨ ਔਰ ਜੋ ਹੈ ਪਿਓਰ ਕਾਟਨ ਦਾ ਕੰਬੀਨੇਸ਼ਨ ਹੈ। ਸੂਟ ਦੀ ਜਿਹੜੀ ਪ੍ਰਿੰਟਿੰਗ ਹੈ ਬਹੁਤ ਹੀ ਪਿਆਰੀ ਹੈ, ਬਹੁਤ ਹੀ ਔਸਮ ਜਿਹੇ ਕਲਰ ਹਨ। ਫਲਾਵਰਸ ਵੀ ਦੇਖੋ ਕਿੰਨੇ ਪਿਆਰੇ ਹੈ। ਗਲੇ ਦੇ ਉੱਪਰ ਜੋ ਡਿਜ਼ਾਈਨ ਹੈ ਉਹ ਵੀ ਬਹੁਤ ਪਿਆਰਾ ਹੈ। ਇਹ ਰਹੇਗੀ ਜੀ ਨਾਲ 2.5 ਮੀਟਰ ਵਾਈਨ ਕਲਰ ਦੀ ਬਾਟਮ ਹੈ। ਇਹ ਦੇਖੋ, ਕੰਟਰਾਸਟ ਸ਼ੇਡਸ ਦੇ ਵਿੱਚ ਹੈ ਇਹ ਸੂਟ। ਇਹ ਰਹੇਗੀ ਨਾਲ ਸਰਦਾਰੀ ਲੁੱਕ ਵਾਲੀ ਜਿਹੜੀ ਚੁੰਨੀ ਹੈ। ਚੁੰਨੀ ਦੀ ਵੀ ਤੁਸੀਂ ਜਿਹੜੀ ਆ ਬੁੱਕਲ ਮਾਰ ਸਕਦੇ ਹੋ, ਇੰਨੀ ਇਹਦੀ ਪ੍ਰੋਪਰ ਲੈਂਥ ਵਿਡਥ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਸੂਟ ਦਾ ਪੂਰਾ ਡਿਜ਼ਾਈਨ ਔਰ ਇਸ ਤਰ੍ਹਾਂ ਦੀ ਰਹੇਗੀ ਸੂਟ ਦੀ ਪੂਰੀ ਲੁੱਕ। ਛੇਤੀ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।